ਹਰ ਹਰ ਮਹਾਦੇਵ ਜੀ ਸਾਰਿਆਂ ਨੂੰ। ਅੱਜ ਅਸੀਂ ਸਾਡੇ ਪਿੰਡ ਦੀ ਸ਼ਾਨ, ਸਾਡੇ ਪਿੰਡ ਦੇ Shiv Mandir Ranike ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂਗੇ ਤੁਹਾਨੂੰ। ਇਹ ਮੰਦਿਰ ਧੂਰੀ ਤੋਂ ਬਰਨਾਲੇ ਵਾਲੀ ਸੜਕ ਤੇ ਸਥਿਤ ਹੈ, ਪਿੰਡ ਰਣੀਕੇ ਦੇ ਵਿੱਚ। ਰਣੀਕੇ ਦਾ ਪੁਰਾਣਾ ਨਾਮ ਰਣਕੇਸ਼ਵਰ ਧਾਮ ਸੀ। ਇਹ ਨਾਮ ਮਹਾਭਾਰਤ ਦੇ ਯੁੱਧ ਸਮੇਂ ਪਾਂਡਵਾਂ ਦੁਆਰਾ ਦਿੱਤਾ ਗਿਆ ਸੀਗਾ। ਇੱਥੇ ਉਹਨਾਂ ਨੇ ਤਪੱਸਿਆ ਕੀਤੀ ਅਤੇ ਯੁੱਧ ਦੀ ਰਣਨੀਤੀ ਬਣਾਈ, ਜਿਸ ਦੇ ਆਧਾਰ ਤੇ ਇਸ ਪਿੰਡ ਦਾ ਨਾਂ ਰਣਕੇਸ਼ਵਰ ਧਾਮ ਅਰਥਾਤ ਰਣੀਕੇ ਪਿਆ। ਚਲੋ ਜੀ, ਤੁਹਾਨੂੰ ਲੈ ਚੱਲਦੇ ਹਾਂ ਇਸ ਦੇ ਦਰਸ਼ਨ ਕਰਵਾਉਣ ਲਈ ਅੱਜ। ਰਣੀਕੇ ਮੰਦਿਰ ਧੂਰੀ ਤੋਂ 10 ਕਿਲੋਮੀਟਰ ਤੇ ਬਰਨਾਲੇ ਤੋਂ ਤਕਰੀਬਨ 25 ਕਿਲੋਮੀਟਰ ਦੂਰ ਹੈ ਅਤੇ ਸਾਡੇ ਘਰ ਤੋਂ ਸਿਰਫ 10 ਕੁ ਮੀਟਰ ਦੂਰ ਹੈ।
ਲੰਬੀ ਖਾਸੀ ਹੈ ਜੀ, ਜਿਵੇਂ 7।
ਸੜਕ ਦੇ ਉੱਪਰ ਇਹ ਪਹਿਲਾ ਮੇਨ ਗੇਟ ਮੰਦਿਰ ਦਾ ਸਾਨੂੰ ਜੋ ਦਿਖ ਜਾਂਦਾ ਹੈ, ਇਹਦੇ ਨਾਲ ਹੀ ਮੁੜ ਕੇ ਸਾਹਮਣੇ ਸਾਨੂੰ ਇਸ ਦਾ ਦੂਜਾ ਮੇਨ ਗੇਟ ਦਿਖ ਜਾਂਦਾ ਹੈ। ਮੇਨ ਗੇਟ ਲੰਘਣ ਤੋਂ ਬਾਅਦ ਹੀ ਸ਼ਿਵ ਮੰਦਿਰ ਸ਼ੁਰੂ ਹੋ ਜਾਂਦਾ ਹੈ।
ਇਹ ਸਾਹਮਣੇ ਕਾਰਾਂ ਲੱਗੀਆਂ ਹੋਈਆਂ ਨੇ, ਪਾਰਕਿੰਗ ਬਣੀ ਹੋਈ ਹੈ ਤੇ ਆਹ ਮੰਦਿਰ ਦਾ ਮਤਲਬ ਤੀਜਾ ਮੇਨ ਗੇਟ ਆ ਜਾਂਦਾ ਹੈ। ਹੁਣ ਅਸੀਂ ਅੰਦਰ ਚੱਲ ਕੇ ਤੁਹਾਨੂੰ ਸਾਰਾ ਮੰਦਿਰ ਦਿਖਾਉਂਦੇ ਹਾਂ। ਤੇ ਇਹ ਇਹਦਾ ਐਂਟਰੈਂਸ ਗੇਟ, ਮਤਲਬ ਤੀਜਾ ਐਂਟਰੈਂਸ ਗੇਟ ਹੈ ਤੇ ਉਹ ਸਾਹਮਣੇ ਮੰਦਿਰ ਦਾ ਦ੍ਰਿਸ਼ ਬੜਾ ਅਲੌਕਿਕ ਦਿਖ ਰਿਹਾ ਹੈ। ਤੇ ਵੈਸੇ ਤਾਂ ਇੱਥੇ ਵੀਡੀਓਗ੍ਰਾਫੀ ਅਲਾਓ ਨਹੀਂ ਹੈ, ਪਰ ਫਿਰ ਵੀ ਅਸੀਂ ਮਹਾਰਾਜ ਜੀ ਨੂੰ ਕਹਿ ਕੇ ਵੀਡੀਓ ਅਲਾਓ ਕਰਵਾ ਲਈ ਹੈ। ਪਿੰਡ ਦੇ ਹੋਣ ਕਰਕੇ ਸਾਰੇ ਸੇਵਾਦਾਰ ਭਰਾ ਸਾਨੂੰ ਜਾਣਦੇ ਹਨ ਤੇ ਉਹ ਜ਼ਿਆਦਾ ਸਾਨੂੰ ਕੁਝ ਨਹੀਂ ਕਹਿੰਦੇ, ਪਰ ਵੈਸੇ ਇੱਥੇ ਵੀਡੀਓ ਬਣਾਉਣੀ ਸਖਤ ਮਨ੍ਹਾ ਹੈ। ਤੇ ਇਹ ਸ਼ਿਵ ਜੀ ਦਾ ਮਤਲਬ ਮੰਦਿਰ, ਜਿੱਥੇ ਰੂਹ ਦੀ ਸ਼ਾਂਤੀ ਮਿਲਦੀ ਆ ਕੇ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਮਹਾਰਾਜ ਜੀ ਦੀ ਗੱਦੀ ਹੈ ਤੇ ਸਾਹਮਣੇ ਪੁਜਾਰੀ ਜੀ ਬੈਠਦੇ ਨੇ ਤੇ ਜਿੱਥੇ ਜਲ ਚੜ੍ਹਦਾ ਉਹ ਉੱਪਰ ਸੀੜ੍ਹੀਆਂ ਚੜ੍ਹ ਕੇ ਆ ਜਾਂਦਾ ਹੈ। ਇੱਥੇ ਮਹਾਰਾਜ ਜੀ ਬੈਠਦੇ ਹਨ। ਤੁਸੀਂ ਵੀ ਜੇਕਰ Shiv Mandir Ranike ਵਿਖੇ ਆਉਣਾ ਹੈ ਤਾਂ ਇਸ ਵੀਡੀਓ ਤੋਂ ਪ੍ਰੋਪਰ ਗਾਈਡੈਂਸ ਲੈ ਕੇ ਆ ਸਕਦੇ ਹੋ। ਸਭ ਤੋਂ ਪਹਿਲਾਂ ਇੱਥੇ ਜਲ ਮਿਲਦਾ ਹੈ। ਜਲ ਅਸੀਂ ਗੜਬੀ 'ਚ ਪਾ ਕੇ ਉੱਪਰ ਸ਼ਿਵਲਿੰਗ ਉੱਪਰ ਚੜ੍ਹਾ ਸਕਦੇ ਹਾਂ। ਤੇ ਆਹ ਜੋ ਏਰੀਆ ਇਹ ਰੀਕਨਸਟਰਕਟ ਹੋ ਰਿਹਾ ਹੈ, ਇਹ ਪੁਰਾਣਾ ਸ਼ਿਵ ਮੰਦਿਰ, ਮਤਲਬ ਜਿੱਥੇ ਸ਼ਿਵਲਿੰਗ ਪ੍ਰਗਟ ਹੋਇਆ ਸੀ, ਇਹ ਉਹ ਸਥਾਨ ਹੈ, ਸਭ ਤੋਂ ਪੁਰਾਣਾ ਹੈ। ਇਸ 'ਤੇ ਹੁਣ ਰੀਨੋਵੇਸ਼ਨ ਦਾ ਕੰਮ ਚੱਲ ਰਿਹਾ ਤੇ ਹੁਣ ਬਹੁਤ ਜ਼ਿਆਦਾ ਵੱਡਾ ਮੰਦਿਰ ਬਣਨ ਜਾ ਰਿਹਾ ਹੈ। ਤੇ ਇਸ ਦਾ ਨਕਸ਼ਾ ਵੀ ਮਹਾਰਾਜ ਜੀ ਨੇ ਬਾਹਰੋਂ ਮੰਗਵਾਇਆ ਹੈ ਤੇ ਇਸ ਦਾ ਕੰਮ ਚੱਲ ਰਿਹਾ ਹੈ। ਤੇ ਪੁਜਾਰੀ ਜੀ ਨੇ ਇੱਥੇ ਅਸੀਂ ਆਪਣੇ ਜੋ ਪ੍ਰਸਾਦ ਸ਼ਿਵ ਜੀ ਲਈ ਲੈ ਕੇ ਆਏ ਹਾਂ, ਉਹ ਅਸੀਂ ਇੱਥੇ ਦੇ ਸਕਦੇ ਹਾਂ। ਜੋ ਗੱਦੀ ਤੇ ਲੋਕਾਂ ਨੂੰ ਅਸੀਂ ਪ੍ਰਸਾਦ ਦਿੰਦੇ ਹਾਂ, ਉਹ ਅਸੀਂ ਅਲੱਗ ਡੱਬਾ ਲਿਆ ਕੇ ਉਹਨਾਂ ਨੂੰ ਉੱਥੇ ਪੁਜਾਰੀ ਜੀ ਨੂੰ ਦੇ ਸਕਦੇ ਹਾਂ। ਹੁਣ ਚੱਲ ਕੇ ਅੱਗੇ ਤੁਹਾਨੂੰ ਦਿਖਾਉਂਦਾ ਹਾਂ ਮੈਂ। ਤੇ ਇਹ ਤੁਸੀਂ ਦੇਖ ਸਕਦੇ ਹੋ ਮੰਦਿਰ ਦਾ ਅਲੌਕਿਕ ਦ੍ਰਿਸ਼। ਤੇ ਇਹ ਪੁਰਾਣਾ ਜਿਹੜਾ ਸੀਗਾ, ਉਹ ਅਸੀਂ ਮਤਲਬ ਕਿ ਜਦੋਂ ਪਹਿਲਾਂ ਜਲ ਚੜ੍ਹਦਾ ਸੀ, ਇੱਥੇ ਚੜ੍ਹਦਾ ਹੁੰਦਾ ਸੀ। ਤੇ ਹੁਣ ਅਸੀਂ ਬਾਹਰ ਆ ਗਏ ਹਾਂ। ਇੱਥੋਂ ਬਾਹਰ ਨਿਕਲਣ ਸਾਰ ਸਾਹਮਣੇ ਸ਼ਿਵ ਜੀ ਦਾ ਧੂਣਾ ਹੈ, ਜਿੱਥੇ ਅਸੀਂ ਮਤਲਬ ਕਿ ਭਭੂਤੀ ਵਗੈਰਾ ਵੀ ਲੈ ਸਕਦੇ ਹਾਂ। ਆਹ ਇੱਧਰ ਲੰਗਰ ਹਾਲ ਬਣਿਆ ਹੈ। ਇਹ ਛੋਟਾ ਲੰਗਰ ਹਾਲ, ਇੱਕ ਬਾਹਰ ਬੜਾ ਲੰਗਰ ਹਾਲ ਵੀ, ਜਦੋਂ ਜ਼ਿਆਦਾ ਭੀੜ ਜਾਂ ਇਕੱਠ ਹੋ ਜਾਂਦਾ ਤਾਂ ਉੱਥੇ ਲੰਗਰ ਵਗੈਰਾ ਚੱਲਦਾ ਹੈ। ਆਓ ਅਸੀਂ ਧੂਣੇ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਇੱਥੇ ਪਹਿਲਾਂ ਮਹਾਰਾਜ ਗਿਆਨਗਿਰੀ ਜੀ ਵੀ ਬੈਠਦੇ ਸੀਗੇ, ਹੁਣ ਬੜੇ ਬਾਬਾ ਜੀ ਮਤਲਬ ਇੱਥੇ ਸਾਰੀ ਦੇਖ ਰੇਖ ਕਰਦੇ ਨੇ। ਤੇ ਆਹ ਧੂਣਾ ਜੀ, ਇੱਥੇ ਅਸੀਂ ਭਭੂਤੀ ਵਗੈਰਾ ਲੈ ਸਕਦੇ ਹਾਂ। ਕੋਈ ਬਿਮਾਰੀ ਜਾਂ ਕੋਈ ਦੁੱਖ ਆ ਤਾਂ ਇਹ ਭਭੂਤੀ ਨਾਲ ਟੁੱਟ ਜਾਂਦਾ ਹੈ। ਤਾਂ ਤੁਸੀਂ ਵੀ ਜਦੋਂ ਆਉਣਾ ਹੈ, ਸਭ ਤੋਂ ਪਹਿਲਾਂ ਅਸੀਂ ਮਤਲਬ ਜਲ ਚੜ੍ਹਾਉਂਦੇ ਹਾਂ, ਫਿਰ ਅਸੀਂ ਪਰੰਪਰਾ ਅਨੁਸਾਰ ਧੂਣੇ ਉੱਪਰ ਆਉਂਦੇ ਹਾਂ। ਇੱਥੇ ਮੱਥਾ ਟੇਕਣ ਤੋਂ ਬਾਅਦ ਅਸੀਂ ਇੱਥੇ ਪ੍ਰਸਾਦ ਵਗੈਰਾ ਲੈ ਸਕਦੇ ਹਾਂ। ਇੱਥੇ ਪੁਜਾਰੀ ਜੀ ਨੂੰ ਮਤਲਬ ਜੋ ਵੰਡਣ ਵਾਲਾ ਪ੍ਰਸਾਦ ਆ, ਉਹ ਵੀ ਦੇ ਸਕਦੇ ਹਾਂ ਅਤੇ ਅਸੀਂ ਰਿਟਰਨ ਦੇ ਵਿੱਚ ਜੋ ਸ਼ਿਵ ਗੱਦੀ ਤੋਂ ਪ੍ਰਸਾਦ ਮਿਲਦਾ ਹੈ, ਉਹ ਅਸੀਂ ਇੱਥੋਂ ਲੈ ਸਕਦੇ ਹਾਂ। ਅਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਵਿੱਤਰ ਯੱਜ ਹਵਨ। ਇੱਥੇ ਇੱਕ ਮਤਲਬ ਕਿ ਕਾਫੀ ਜ਼ਿਆਦਾ ਕੁੰਡਾਂ ਵਾਲਾ ਜੱਗ ਹਵਨ ਬਣਾਇਆ ਗਿਆ ਸੀ। ਇਸ ਦੀ ਉਸਾਰੀ ਕਾਫੀ ਟਾਈਮ ਪਹਿਲਾਂ ਹੋਈ ਸੀ। ਇੱਥੇ ਪਰਿਕਰਮਾ ਵੀ ਹੁੰਦੀ ਹੈ, ਇੱਥੇ ਇੱਕ ਅਲੱਗ ਮੇਲਾ ਵੀ ਲੱਗਦਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਯੱਜ ਹਵਨ ਆ। ਇੱਥੇ ਬਹੁਤ ਜ਼ਿਆਦਾ ਮਤਲਬ ਕਿ ਪੰਡਤਾਂ ਦੁਆਰਾ ਬੈਠ ਕੇ ਜੱਜ ਹਵਨ ਵਗੈਰਾ ਕੀਤਾ ਜਾਂਦਾ ਹੈ। ਅਤੇ ਇਸ ਦੇ ਵੀ ਅਸੀਂ ਤੁਹਾਨੂੰ ਜਿੱਦਣ ਹੋਇਆ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਹੁਣ ਅਸੀਂ ਵਾਪਸ ਚੱਲਦੇ ਹਾਂ। ਇੱਥੇ ਜੋੜਾ ਘਰ ਤੋਂ ਅਸੀਂ ਜੋੜੇ ਲੈ ਕੇ ਵਾਪਸ। ਸ਼ਿਵ ਮੰਦਿਰ ਤੋਂ ਜਸਟ ਥੋੜ੍ਹੀ ਅੱਗੇ ਹੀ ਸਾਡਾ ਘਰ ਆ ਜਾਂਦਾ ਹੈ। ਇਹ ਸਾਡਾ ਪਿੰਡ ਰਣੀਕੇ ਹੈ, ਪ੍ਰਾਇਮਰੀ ਸਕੂਲ ਆ ਜਾਂਦਾ ਹੈ, ਇਹਦੇ ਨਾਲ ਹੀ ਸਾਡਾ ਘਰ ਆ ਜਾਂਦਾ ਹੈ। ਅਤੇ ਸਾਡੇ ਘਰ ਤੋਂ Shiv Mandir Ranike ਦੀ ਦੂਰੀ ਬਸ ਸਿਰਫ 10 ਕੁ ਮੀਟਰ ਦੀ ਹੈ ਅਤੇ ਥੋੜ੍ਹੇ ਮਤਲਬ ਕਿ 2-3 ਮਿੰਟ ਦੇ ਵਿੱਚ ਅਸੀਂ ਪੈਦਲ ਵੀ ਜਾ ਕੇ ਪਹੁੰਚ ਸਕਦੇ ਹਾਂ। ਅਤੇ ਹੁਣ ਅਸੀਂ ਬਲੌਗ the and ਕਰਦੇ ਹਾਂ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। Thank you for watching it.